ਜੀ, ਕੀ ਹਾਲ ਚਾਲ ਆ? ਹੋਰ ਸਾਰੇ ਵੀ ਠੀਕ ਹੋ? ਤੇ ਤੁਹਾਨੂੰ ਮੈਂ ਕਹਿੰਦਾ ਰਹਿਣਾ ਹੁੰਦਾ ਵੀ ਸਬਰ ਕਰ ਲਓ, ਵੇਟ ਕਰ ਲਓ। ਜਿਹਦੇ ਨਾਲ ਖੜੇ ਆ, ਅੜ ਕੇ ਖੜੇ ਆ, ਤੇ ਜਿਹਦੇ ਨਾਲ ਤੁਰੇ ਆ ਜਮਾਂ ਹੀ ਅੜ ਕੇ ਤੁਰਾਂਗੇ। ਤੇ ਹਿੱਕ ਠੋਕ ਕੇ ਜੇ ਗੱਲਾਂ ਕਰਦੇ ਆ ਤਾਂ ਠੋਕ ਕੇ ਕਰਦੇ ਆ। ਬਾਈ ਆਮਣਾ ਆਇਆ ਪਿੰਡ ਫਰਮਾਹੀ ਤੋਂ, ਤੇ ਜਿੱਦੇ ਆਮਣਾ ਮੇਰੇ ਕੋਲੇ ਪਹਿਲੇ ਗੇੜੇ ਆਇਆ ਸੀ ਤੇ ਉਹਦੇ ਵੀ ਆਮਣੇ ਦੀਆਂ ਗੱਲਾਂ ਸੁਣਾਉਂਗਾ ਤੇ ਤੁਹਾਨੂੰ ਅੱਜ ਵੀ ਸੁਣ ਲਿਓ ਆਮਣੇ ਦੀਆਂ ਗੱਲਾਂ। ਹੋਰ ਆਮਣੇ, ਕੀ ਹਾਲ ਆ ਬਾਈ?
ਵਧੀਆ ਬਾਈ, ਜਮਾ ਠੀਕ ਠਾਕ, ਤੁਸੀਂ ਦੱਸੋ?
ਠੀਕ ਆ ਜਾਨਵਰ?
ਹਾਂ ਬਾਈ, ਜਮਾ ਸੈੱਟ ਆ।
ਤੇ ਆਮਣੇ, ਇੱਕ ਵਾਰੀ ਐਂ ਦੱਸ ਆਪਣੇ ਦੋਸਤਾਂ ਨੂੰ ਵੀ ਜਦੋਂ ਮੇਰੇ ਨਾਲ ਤੇਰੀ ਗੱਲਬਾਤ ਹੋਈ ਸੀ, ਕਿਹੜੇ ਬੰਦੇ ਨੇ ਮੇਰੇ ਨਾਲ ਗੱਲਬਾਤ ਕਰਾਈ ਤੇਰੀ ਬਾਈ?
ਆਪਣੀ ਬਾਈ ਗੱਗੀ ਨੇ, ਪਿੰਡ ਪੱਪੀਆਣਾ।
ਹਾਂ।
ਉਹ ਮੁੰਡੇ ਨੇ ਗੱਲ ਕਰਵਾਈ ਸੀਗੀ ਆਪਣੀ।
ਤੇ ਬੱਚਾ ਲੈਣ ਵਾਸਤੇ ਸਿਫਾਰਿਸ਼ ਕਿਹਤੋਂ ਪਾਈ ਸੀ?
ਬੱਚਾ ਲੈਣ ਵਾਸਤੇ ਸਿਫਾਰਸ਼ਾਂ ਬਹੁਤ ਪਵਾਈਆਂ ਸੀ ਬਾਈ।
ਹਾਂ।
ਪਰ ਬੱਚਾ ਟਾਈਮ ਤੋਂ ਮਿਲਿਆ।
ਬਾਈ ਨੂੰ ਜਦੋਂ ਬੱਚਾ ਲੈਣਾ ਸੀ, ਬਾਈ ਪੰਮੇ ਕੋਲੇ ਗਿਆ, ਬਾਈ ਸੈਦੂ ਵਾਲੇ ਕੋਲੇ, ਉਹਦੇ ਕੋਲ ਵਿਚਾਰੇ ਕੋਲ ਉਦੋਂ ਬੱਕਰੀਆਂ ਸੂਈਆਂ ਨਹੀਂ ਸੀ, ਹਨਾ?
ਹਾਂ ਬਾਈ।
ਫਿਰ ਬਾਈ ਨੇ ਦੱਸ ਪਾਈ ਮੇਰੀ, ਮੈਨੂੰ ਇਹਨੇ ਬਾਈ ਨੇ ਇੱਕ ਗੱਲ ਦੱਸੀ ਸੀਗੀ, ਕਹਿੰਦਾ ਬਾਈ ਗੱਲ ਸਿਰਫ, ਕਹਿੰਦਾ ਬੱਚੇ ਵੀ ਲੈ ਲੈ ਪਾਲ ਲਏ। ਕਿੰਨੇ ਕਿੰਨੇ ਮੁੱਲ ਦੇ ਲੈ ਕੇ ਆਉਣਾ ਬੱਚੇ ਪਾਲੇ ਸੀ ਉਦੋਂ?
ਆਪਾਂ 30 30, 32 32 ਹਜ਼ਾਰ ਦੇ ਐ ਮੰਨ ਲਾ ਬੱਚੇ ਲੈਤੇ ਸੀਗੇ ਬਾਈ।
ਬੱਚੇ ਲੈ ਲੈ ਕੇ ਬਾਈ ਨੇ ਪਾਲੇ ਸੀ।
ਹਾਂ।
ਜਿਹੜੇ ਗਾਂਹ ਜਾ ਕੇ ਤੁਹਾਨੂੰ ਪਤਾ ਹੀ ਆ ਬਈ ਜਿਹੜਾ ਕੁਝ ਨਿਕਲਦਾ ਹੁੰਦਾ ਉਹ ਤਾਂ ਆਪਾਂ ਜਾਣਦੇ ਹੀ ਆ।
ਹਾਂ,
ਤੇ ਉਦੋਂ ਬਾਅਦ ਜਦੋਂ ਬਾਈ ਨੂੰ ਬੱਚਾ ਦੇਣਾ ਸੀ, ਮੈਂ ਕਿਹਾ ਵੀ ਟਾਈਮ ਲੱਗੂ, ਤੇ ਆਪਣਾ ਦੱਸੀ ਕਿੰਨਾ ਟਾਈਮ ਲੱਗ ਗਿਆ ਸੀ ਬਈ?
ਘੱਟੋ ਘੱਟ ਸਾਲ ਡੇਢ ਸਾਲ ਲੱਗ ਗਿਆ ਸੀਗਾ ਬਈ ਇਹ ਗੱਲ ਨੂੰ।
ਤੇ
ਤੇ ਮੈਂ ਬਾਈ ਤੋਂ ਬੱਚਾ ਮੰਗਦਾ ਸੀ, ਬਾਈ ਬਸ ਕਹਿ ਦਿੰਦਾ ਸੀ ਵੀ ਖੜ ਜਾ, ਕੋਈ ਗੱਲ ਨਹੀਂ, ਚੱਕਵਾਂ ਬੱਚਾ ਦਊਂ ਤੈਨੂੰ ਆਪਦੇ ਹੱਥ ਨਾਲ। ਬਸ ਉਸੇ ਗੱਲ ਤੇ ਬਾਈ ਬੱਚਾ ਮਿਲਿਆ ਆਪਾਂ ਨੂੰ।
ਫਿਰ ਬਾਈ ਨੇ ਨਾ ਇੱਕ ਗੱਲ ਜਿਹੜੀ ਮੇਨ ਮੈਨੂੰ ਆਖੀ ਸੀ, ਕਹਿੰਦਾ ਨਾ ਬਾਈ ਮੁੱਛ ਦੇ ਸਵਾਲ ਦੀ ਗੱਲ ਹੈ, ਕਹਿੰਦਾ ਜਿਹਦਾ ਕੰਮ ਛੱਡ ਦਾਂਗੇ ਇਹ ਜਿਹਾ ਦੇ ਦੀ, ਤੇ ਜੇ ਕੰਮ ਨਾਲ ਤੋਰਨ ਦੇਣਾ ਸਾਡੀ ਰੋਜੀ ਰੋਟੀ ਆ, ਫਿਰ ਬੱਚਾ ਉਹ ਜਿਹਾ ਦੇ ਦੀ ਜੇ ਲੋਕ ਆ ਕੇ ਖੜਨ ਤੇ ਦੇਖਣ। ਤੇ ਬਾਈ ਫਿਰ ਉਹ ਜਿਹਾ ਨਿਕਲ ਗਿਆ ਝੋਟਾ ਆਪਣਾ।
ਪੂਰਾ ਬਾਈ ਜਮਾ ਮਨ ਖੁਸ਼ ਕਰਤਾ ਬੱਚਾ।
ਬੱਚੇ ਬੁੱਚੇ ਹੁਣ ਅੱਗੇ ਆਈ ਜਾਂਦੇ ਆ। ਕੀ ਉਹਦੇ ਹੁਣ ਡਿਟੇਲ ਕੀ ਹੈ ਝੋਟੇ ਦੀ?
ਹਾਂ, ਬੱਚੇ ਆਈ ਜਾਂਦੇ। ਉਹ ਬਾਈ ਛੇ ਦੰਦ ਹੁਣ ਹੋਇਆਗਾ, 47 ਇੰਚ ਹਾਈਟ ਆ ਗਈ, ਫੀਤਾ ਮਾਰ ਕੇ ਜਮਾ ਫੱਟੀ ਲਾ ਕੇ। ਕੋਈ ਵੀ ਵੀਰ ਆ ਕੇ ਫੱਟੀ ਲਾ ਸਕਦਾ, ਫੀਤਾ ਲਾ ਸਕਦਾ ਬਾਈ।
ਛੇ ਦੰਦ,
47 ਇੰਚ ਬਾਈ।
ਛੇ ਦੰਦ, 47 ਇੰਚ ਹਾਈਟ ਹੈ। ਤੇ ਲੋਕਾਂ ਨੇ ਇੰਟਰਵਿਊ 'ਚ ਵੀ ਕਹਿਤਾ ਸੀ, ਫੋਨ ਵੀ ਕਰਤੇ ਸੀ, ਮੱਟਦਾਦੂ ਵਾਲੇ ਨੇ ਠੋਕਤੀ ਮੰਜੀ, ਠੋਕਤੀ ਮੰਜੀ। ਮੱਟਦਾਦੂ ਵਾਲਾ ਤਾਂ ਬਾਅਦ ਚ ਠੋਕਦਾ, ਪਹਿਲਾਂ ਲੋਕਾਂ ਦੀ ਠੋਕਦੀ ਆ। ਛੇ ਦੰਦ, 47 ਇੰਚ, 46 ਮੰਨ ਲਓ, ਜਾ ਕੇ ਫੱਟੀ ਲਾ ਸਕਦੇ ਹੋ ਜਾ ਕੇ। ਆਪਣੇ ਦਾ ਪਿੰਡ ਫਰਮਾਈ ਹੈ। ਨੰਬਰ ਬਾਈ ਦਾ ਨੰਬਰ ਬੋਲੀ ਆਉਣਾ ਜਿਹਦੇ ਸ਼ੱਕ ਜਾਂ ਕੱਢਣਾ ਹੋਵੇ।
97795 ਬਾਈ 78907।
ਆਹ ਨੰਬਰ ਆ ਬਾਈ ਦਾ, ਨੋਟ ਕਰ ਲਿਓ, ਸਕਰੀਨ ਤੇ ਵੀ ਲਾ ਦਾਂਗੇ। ਜੇ ਕਿਸੇ ਨੇ ਬੱਚੇ ਬੁੱਚੇ ਲੈਣੇ ਹੁਣ ਬਾਈ, ਉਹ ਵੀ ਤਾਂ ਵੀ ਬਾਈ ਨਾਲ ਵਾਰਤਾਲਾਪ ਕਰ ਲਿਓ ਆਪਦੀ, ਹਨਾ। ਤੇ ਹੁਣ ਆਮਣਾ ਕਿੰਨੀਆਂ ਕੁ ਬੱਕਰੀਆਂ ਆਪਣੇ ਕੋਲੇ ਬਾਈ?
ਹੁਣ ਹੈਗੇ ਆ ਬਾਈ 25 30 ਨਗ।
ਹੁਣ ਟੌਪ ਤੇ ਜਾਈ ਇਹਨਾਂ ਕੰਮ।
ਹਾਂ, ਵਧੀਆ ਬਾਈ, ਹੌਲੀ ਹੌਲੀ
ਸੁਧਾਰ ਕਰੀ ਜਾਂਦਾ।
ਹਾਂ ਬਈ।
ਪਹਿਲਾਂ ਨਾ ਆਪਣੇ ਕੋਲੇ ਮਿਕਸ ਜਿਹੀਆਂ ਬੱਕਰੀਆਂ ਹੁੰਦੀਆਂ ਸੀ, ਜਿਵੇਂ ਜਿਵੇਂ ਚਲੋ ਆਪਣੇ ਨਾਲ ਜੁੜਿਆ, ਉਵੇਂ ਉਵੇਂ ਬਾਈ ਨੂੰ ਆਈਂ ਆਖਿਆ ਵੀ ਬਲੱਡ ਲਾਈਨ ਤੇ ਕੰਮ ਕਰ। ਜਦੋਂ ਚੰਗਾ ਆਪਣੇ ਘਰੇ ਸਾਹਣ ਖੜਾ ਹੋਵੇ ਨਾ, ਉਦੋਂ ਲੋਕ ਸਲਾਹੁਣ, ਫੇਰ ਹੀ ਸਵਾਦ ਆਉਂਦਾ ਗੱਲ ਦਾ। ਤੇ ਆਪਣੇ ਜੀ ਆਇਆਂ ਨੂੰ, ਤੇ ਅੱਗੇ ਆਪਣੇ ਦੇ ਘਰੇ ਵੀ ਜਾਵਾਂਗੇ, ਟਾਈਮ ਲੱਗਿਆ ਕਿਉਂਕਿ ਹੁਣ ਆਪਣੇ ਸੂਆ ਪਿਆ ਹੈਗਾ, ਤੇ ਘਰੇ ਜਾ ਕੇ ਝੋਟੇ ਦੀ ਵੀ ਵੀਡੀਓ ਲਾਵਾਂਗੇ ਤੇ ਬਾਕੀ ਸ਼ਾਰਟ ਵਿੱਚ ਲਾ ਦਾਂਗੇ ਝੋਟੇ ਦੇ, ਜਿਹੜਾ ਆਪਾਂ ਬੱਚਿਆਂ ਨੂੰ ਦਿੱਤਾ ਸੀਗਾ।
ਧੰਨਵਾਦ ਬਾਈ।
ਤੇ ਅੱਗੇ ਵੀ ਜਿਹੜੇ ਬੱਚੇ ਜਿਹੜੇ ਭਰਾਵਾਂ ਨੂੰ ਦਿੱਤੇ ਆ, ਇੱਕ ਵੀਰ ਨਾਲ ਵੀ ਠੱਗੀ ਵੱਜੀ ਹੋਵੇ ਆਪਣੇ ਫਾਰਮ ਚੋਂ, ਕਮੈਂਟ 'ਚ ਦੱਸ ਦਿਓ ਬਈ। ਜਮਾ ਠੋਕ ਕੇ ਗੱਲ ਕਰਦਾ, ਕਮੈਂਟ 'ਚ ਦੱਸ ਦਿਓ ਇੱਕ ਬੰਦੇ ਨਾਲ ਵੀ ਠੱਗੀ ਵੱਜੀ ਹੋਵੇ। ਜੇ ਵੱਜੀ ਆ, ਠੱਗੀ ਨਹੀਂ ਵੱਜਦੀ, ਕਈ ਵਾਰੀ ਕੁਦਰਤੀ ਮਾਰ ਪੈ ਜਾਂਦੀ, ਉੱਥੇ ਵੀ ਆਪਾਂ ਖੜੇ ਹਾਂ ਨਾਲ ਤੁਹਾਡੇ, ਠੀਕ ਹੈ ਨਾ? ਤੇ ਧੰਨਵਾਦ ਬਈ, ਜੀ ਆਇਆਂ ਨੂੰ, ਜਿਉਂਦੇ ਵਸਦੇ ਰਹੋ।